ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹਦਾ ਕੋਟ ਖਦੂਈ ਦੇ ਵਿੱਚ ਕਿ ਤੁਹਾਡਾ ਦਾਸ ਇੱਕ ਅਹਿਮ ਪੋਜੀਸ਼ਨ ਤੇ 파ਰਟੀ ਦੀ ਦਾਸ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੈਂਪੇਨ ਤੋਂ ਕੋਈ ਫਿਰਦਾ ਨਾ ਕੋਈ ਬੰਦਾ ਪਾਰਟੀ ਚ ਸ਼ਾਮਲ ਨਹੀਂ ਹੋ ਸਕਦਾ ਤੇ ਰਾਜਕੁਮਾਰ ਚੰਡੇਵਾਲ ਜਿਹੜਾ ਇਹਨੂੰ ਅੰਡਰ ਰੋਸ ਹਕਮਸਟੈਂਸਸ ਮੈਂ ਦੁਬਾਰਾ ਲੇ ਕੇ ਚੱਲਿਆ ਇਹਨੂੰ ਅਸੀਂ ਪਾਰਟੀ ਵਿੱਚ ਸ਼ਾਮਲ ਕਰਾਂਗੇ ਇਸ ਕਸਮਲੇ ਲਾਹੌਰ ਬਾਸ ਸੇ ਜਗ੍ਹਾ ਨਹੀਂ ਭੁੱਲ ਭਨੇਕੇ ਹੁੰਦੇ ਪਾਰਟੀ ਆ ਲੋੜ ਪੈਂਦੀ ਕਈ ਵਾਰ ਪਰ ਜਿਸ ਆਦਮੀ ਨੇ ਇਤੋਂ ਤੱਕ ਨੁਕਸਾਨ ਕੀਤਾ ਹੀ ਵਿਲ ਨਾਟ ਕਮ ਬੈਕ ਇੰਟੂ ਦੀ ਪਾਰਟੀ ਐ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਕਹਿੰਦਾ ਪਹਿਲੇ ਤੇ ਆਪਾਂ ਗੱਲ ਲੇਖਿਆ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹਾਂ ਕੋਰਟ ਫਤੂਹੀ ਦੇ ਵਿੱਚ ਕਿ ਤੁਹਾਡਾ ਦਾਸ ਇੱਕ ਅਹਿਮ ਪੋਜੀਸ਼ਨ ਤੇ ਪਾਰਟੀ ਦੀ ਦਾਸ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਮਰਜੀ ਜਿਹਦੀ ਮਰਜੀ ਕੈਂਪੇਨ ਤੋਂ ਕੋਈ ਚਿਰਦਾ ਨਾ ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ ਤੇ ਰਾਜਕੁਮਾਰ ਚੱਡੇਵਾਲ ਜਿਹੜਾ ਇਹਨੂੰ ਅੰਡਰ ਲੋਸ ਹ ਕੰਸਟ੍ਰੈਂਸ ਮੈਂ ਦੁਬਾਰਾ ਦੇਖ ਕੇ ਚੱਲਿਆ ਇਹਨੂੰ ਅਸੀਂ ਪਾਰਟੀ ਵਿੱਚ ਸ਼ਾਮਲ ਕਰਨ ਇਸ ਕਿਸਮ ਦੇ ਗਜ਼ਾਰਾ ਬਾਤ ਸੇ ਜਗ੍ਹਾ ਨਹੀਂ ਹੁਲ ਭਨੇਕੇ ਹੁੰਦੇ ਪਾਰਟੀਆਂ 'ਚ ਲੋੜ ਪੈਂਦੀ ਕਈ ਵਾਰ ਬਟ ਜੇ ਸਾਦਗੀ ਨੇ ਇੰਨਾ ਤੱਕ ਨੁਕਸਾਨ ਕੀਤਾ ਹੀ ਵਿਲ ਨਾਟ ਕਮ ਬੈਕ ਇੰਟੂ ਦੀ ਪਾਰਟੀ ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਕਹਿੰਦਾ ਅੱਜ ਇਹ ਆਪਾਂ ਗੱਲ ਲੇਖਿਆ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹਦਾ ਕੋਰਟ ਫਤੂਹੀ ਦੇ ਵਿੱਚ ਕਿਉਂਕਿ 2010 ਸੇ ਇੱਕ ਅਹਿਮ ਪੋਜੀਸ਼ਨ ਸੀ ਪਾਰਟੀ ਦੀ ਦਾਸ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੈਂਪੇਨ 'ਤੇ ਕੋਈ ਫਿਰਦਾ ਰਹਿੰਦਾ ਕੋਈ ਬੰਦਾ ਪਾਰਟੀ 'ਚ ਸਾਂਭਣ ਨਹੀਂ ਹੋ ਸਕਦਾ ਤੇ ਰਾਜਕੁਮਾਰ ਚੱਡੇਵਾਲ ਜਿਹੜਾ ਇਹਨੂੰ ਅੰਦਰ ਲੋਸ ਹ ਕੰਸਟ੍ਰੈਂਸ ਮੈਂ ਜ਼ੁਬਾਨ ਦੇ ਕੇ ਚਲਿਆ ਇਹਨੂੰ ਅਸੀਂ ਪਾਰਟੀ ਵਿੱਚ ਸ਼ਾਮਲ ਕਰਾਂ ਇਸ ਕਿਸਮ ਦੇ ਗਦਾਰਾਂ ਬਾਸੇ ਜਗ੍ਹਾ ਨਹੀਂ ਹੁੱਲ ਭਨੇਕੇ ਹੁੰਦੇ ਪਾਰਟੀਾਂ 'ਚ ਲੋੜ ਪੈਂਦੀ ਕਈ ਵਾਰ ਬਟ ਜਿਸ ਆਦਮੀ ਨੇ ਇਤੋਂ ਤੱਕ ਨੁਕਸਾਨ ਕੀਤਾ ਹੀ ਵਿਲ ਨਾਟ ਕਮ ਬੈਕ ਇੰਟੂ ਦੀ ਪਾਰਟੀ ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਕਹਿੰਦਾ ਕੱਲ੍ਹ ਤੇ ਆਪਾਂ ਗੱਲ ਲੈਂਦੇ ਆ ਮੈਂ ਤੁਹਾਨੂੰ ਇਸ ਗੱਦਾ ਯਕੀਨ ਦਿਵਾਉਣਾ ਚਾਹਦਾ ਕੋਡ ਖਦੂਈ ਦੇ ਵਿੱਚ ਕਿ ਉਹ ਜਦੋਂ ਦਾਸ ਇੱਕ ਅਹਿਮ ਪੋਜੀਸ਼ਨ ਤੇ ਪਾਰਟੀ ਦੀ ਦਾਸ ਦੀ ਮਰਜ਼ੀ ਤੋਂ ਬਿਨਾ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੈਂਪੇਨ 'ਚ ਕੋਈ ਫਿਰਦਾ ਰਹਿੰਦਾ ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ ਤੇ ਰਾਜਕੁਮਾਰ ਚੰਡੇਵਾਲ ਜਿਹੜਾ ਇਹਨੂੰ ਅੰਡਰ ਲੋਸ ਕੰਸਟਰੈਂਸਸ ਮੈਂ ਜੁਵਾਦ ਲੈ ਕੇ ਚੱਲਿਆ ਇਹਨੂੰ ਅਸੀਂ ਪਾਰਟੀ 'ਚ ਸ਼ਾਮਲ ਕਰਾਂ ਇਸ ਕਿਸਮ ਦੇ ਲਾਜ਼ਾਰਾ ਬਾਦ ਸੇ ਜਗ੍ਹਾ ਨਹੀਂ ਹੁਲ ਭਲੇਕੇ ਹੁੰਦੇ ਪਾਰਟੀ 'ਚ ਲੋੜ ਪੈਂਦੀ ਕਈ ਵਾਰ ਬਟ ਜੇ ਸਾਦਗੀ ਨੇ ਇੰਥੋਂ ਤੱਕ ਨੁਕਸਾਨ ਕੀਤਾ ਹੀ ਵਿਲ ਨਾਟ ਕਮ ਬੈਕ ਇੰਟੂ ਦੀ ਪਾਰਟੀ ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਜਾਨਦਾ ਗੱਲ ਤੇ ਆਪਾਂ ਗੱਲ ਇੱਥੇ ਆ